ਤਾਂ ਹੀ ਤਾਂ ਐਂ ਕਰਦੇ ਆ ਬਈ।
ਹਾਂ। ਘਰੇ ਵੀ ਦਾਣੇ ਉਹਨਾਂ ਨੇ ਲਿਆਓ ਰਿੰਗ ਸਾਹਿਬ।
ਉਹ ਨਹੀਂ ਬਣਨੀ, ਇੱਥੇ ਹਨੇਰਾ ਆਉਂਦਾ ਹੈਗਾ। ਹਾਂ, ਬਣਦੀ ਵੀ ਹੈ ਨਹੀਂ ਬਈ ਇਹ।
ਹਾਂ,
ਗੱਲ ਤਾਂ ਇਹ ਹਾਂ, ਇਹ ਵੀ ਹਾਂ ਹਾਂ, ਐਂ ਕਰ ਲਾਂਗੇ।
ਪਹਿਲਾਂ ਕਬੂਤਰ ਪਾਲਾ, ਬਾਅਦ ਚ ਕਬੂਤਰੀਆਂ ਪਾ ਲੈਂਦੇ।
ਉਹ ਐਂ ਜੇ ਹੁਣ ਜਾਨਵਰ ਸਮਾਰ ਕੇ ਦਿਖੀ ਨਾ, ਫਿਰ ਫਾਇਦਾ ਕੀ ਹੈ?
ਹਾਂਜੀ ਹਾਂਜੀ। ਕਿਆ ਪਾ ਕੇ ਤੋਂ ਦੋ ਟਾਈਮ ਜਾਲ ਚੱਕ ਲਿਆ।
ਇੱਧਰ ਆ। ਹੋਇਆ ਇਹਦਾ ਸਾਈਡ ਤੇ। ਮੈਂ ਕਰੀ ਆਪਣਾ ਹੀ ਮੈਂ ਨਹੀਂ ਹੁੰਦਾ ਵੀ। ਹੈਲੋ ਹੈਲੋ, ਸਹੀ ਹੈ। ਅਸਲ 'ਚ ਤਾਂ ਨਾ ਇਹ ਫੜੇ ਕਰਕੇ ਕਰਦੇ ਬਈ ਇਹ।
ਹਾਂਜੀ ਹਾਂ, ਕਿਉਂ ਮੈਂ ਤਾਂ ਹੁਣ ਖੁੱਡਿਆਂ ਵਿੱਚ ਅੱਗੇ ਰਹਿੰਦਾ ਸੀ, ਹੁਣ ਫਾਦਰ ਸਾਹਿਬ ਦਾਣੇ ਪਾ ਦਿੰਦੇ ਆ। ਕਬੂਤਰ ਗੱਗੇ ਹੁਣ ਸਾਂਭੇ ਹੋਏ 14 14 15 15 ਸਾਲ ਵਾਲੇ ਵੀ ਬੈਠੇ ਆ। ਆ ਤਕਰੀਬਨ ਵਿੱਚ ਵੱਡੀਆਂ, ਵਿੱਚ ਥੋੜੀਆਂ ਜਿਹੀਆਂ ਪੱਠੀਆਂ ਬਸ।
ਸਾਰੇ ਵੇਚਣੇ ਆ?
ਨਹੀਂ ਨਹੀਂ, ਸਾਰੇ ਨਹੀਂ ਗੱਗੇ, ਅੱਧੇ ਵੇਚਾਂਗੇ, ਮੇਨ ਮੇਨ ਰੱਖ ਲਾਂਗੇ, ਪੱਠੇ ਪੁੱਠੇ ਦੇ ਦਾਂਗੇ।
ਉਹ ਨਾ ਵਿੱਚ ਤਾਂ ਕਬੂਤਰ ਮੈਂ ਕਿਹਾ ਬਹੁਤੇ ਚੰਗੇ ਬੈਠੇ ਆ, ਦਿਖਾਉਣ ਵਾਲੇ ਵੀ ਹੈ ਨਹੀਂ। ਪਰ ਹੁਣ ਯਾਰ ਮਿਹਨਤ ਤੇ ਟਾਈਮ ਭਾਲਦੇ ਆ ਕਬੂਤਰ ਯਾਰ, ਫੇਰ ਉੱਡਦੇ ਆ ਉਦਾਂ ਦੇ।
ਬਾਈ ਘਰ ਦਾ ਵੀ ਕਰਦਾ ਸੀ ਤੇ ਕਬੂਤਰਾਂ ਦਾ ਵੀ ਕਰਦਾ ਰਿਹਾ।
ਹੂੰ।
ਕਿਉਂ ਮੇਰਾ ਵੱਡਾ ਬ੍ਰਦਰ ਸੀ, ਉਹ ਬਾਹਰਲਾ ਕਰੀ ਜਾਂਦਾ ਸੀ।
ਭਾਈ ਨੇ ਨਾ ਬਾਹਲਾ ਔਖਾ ਹੋ ਜਾਂਦਾ, ਇਕੱਲੇ ਕਬੂਤਰਾਂ ਤੇ ਹੋਵੇ ਬੰਦਾ ਸਾਰੀ ਉਮਰ।
ਸਿੱਧੇ ਕਬੂਤਰ ਆਇਆ ਗੱਗੇ ਬੰਦੇ ਕੋਲੋਂ, ਸਿੱਧੇ ਹੀ ਖਿਡਾਰੀਆਂ ਕੋਲੋਂ।
ਠੀਕ ਹੈ।
ਤੁਹਾਨੂੰ ਮੈਂ ਦੱਸੂਗਾ, ਸਿੱਧੇ ਹੀ ਆਇਆ ਤਕਰੀਬਨ।
ਆ ਜਾ, ਖੜ ਜਾ ਵਿੱਚ।
ਨਹੀਂ ਗੱਲ ਅਗਲਾ ਉਹ ਖਰਚਾ ਪਾਈ ਜਾਂਦਾ ਉਧਰੋਂ।
ਫੇਰ ਕਹੋ ਮੈਂ ਦੱਸੂਗਾ ਵੀ ਮੇਰਾ ਛਿੱਲਿਆ 1000 ਰੁਪਇਆ। ਵਿਆਹ ਪਿਆ ਛਿੱਲਿਆ ਵੱਡਾ ਵੈਲੀ।